Punjab ਸਰਕਾਰ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਉਤਸ਼ਾਹ ਦੇਣ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ। ਅਜਿਹਾ ਹੀ ਉਪਰਾਲਾ ਗਤੀਸ਼ੀਲ ਅਗਵਾਈ ਹੇਠ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿੱਖਿਆ ਵਿਭਾਗ Punjab, Punjab Industrial Training Sports Association ਦੇ ਵੱਲੋਂ ਕਰਵਾਇਆ ਗਿਆ, ਜਿੱਥੇ ਜ਼ੋਨਲ ਸੱਭਿਆਚਾਰ ਮੁਕਾਬਲੇ ਅਤੇ ਖੇਡਾਂ ਦਾ ਇਨਾਮ ਵੰਡ ਸਮਾਗਮ ਕੀਤਾ ਗਿਆ। ਕਾਬਿਲੇ ਗੌਰ ਹੈ ਕਿ ਇਸ ਮੌਕੇ ਕੁਲਵੰਤ ਸਿੰਘ ਸਿੱਧੂ, ਮਾਣਯੋਗ ਜੀਵਨ ਸਿੰਘ ਸੰਗਵਾਲ ਅਤੇ ਵਿਸ਼ੇਸ਼ ਤੌਰ ਤੇ ਮਹਿਮਾਨ ਸੰਜੀਵ ਸ਼ਰਮਾ ਵੀ ਉਪਸਥਿਤ ਰਹੇ। ਇਸ ਮੌਕੇ ਆਈਟੀਆਈ ਕਾਲਜ ਦੇ ਪ੍ਰਿੰਸੀਪਲ ਬਲਜਿੰਦਰ ਸਿੰਘ ਦੇ ਵੱਲੋਂ ਵੀ ਖਾਸ ਸ਼ਿਰਕਤ ਕੀਤੀ ਗਈ।
ਕਾਲਜ ਦੇ ਸੱਭਿਆਚਾਰਕ ਅਤੇ ਇਨਾਮ ਵੰਡ ਸਮਾਰੋਹ ਵਿਖੇ ਸ਼ਮੂਲੀਅਤ ਕਰਕੇ ਬਹੁਤ ਖੁਸ਼ੀ ਮਹਿਸੂਸ ਹੋਈ। ਨੌਜਵਾਨਾਂ ਨੇ, ਮੁੰਡੇ ਕੁੜੀਆਂ ਨੇ ਗਿੱਧੇ ਰਾਹੀਂ, ਸੋਲੋ ਗੀਤਾਂ ਰਾਹੀਂ, ਭੰਗੜੇ ਰਾਹੀਂ ਜਿੱਥੇ ਸਾਡੇ Punjab ਦੇ ਸੱਭਿਆਚਾਰ ਨੂੰ ਦਰਸਾਇਆ, ਉੱਥੇ ਕੁੜੀਆਂ ਨੇ, ਜਿਹੜੀਆਂ ਸਿੰਗਰ ਕੁੜੀਆਂ ਨੇ, ਉਹਨਾਂ ਨੇ ਬੁਰਾਈਆਂ ਜਿਹੜੀਆਂ ਸਮਾਜ ਦੀਆਂ ਉਹਨਾਂ ਨੂੰ ਜ਼ਾਹਰ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰੀ ਹੈ ਕਿ ਸਾਡਾ ਸੱਭਿਆਚਾਰ ਬਹੁਤ ਵਿਰਸਾ ਅਮੀਰ ਹੈ, ਇਹਨੂੰ ਸੰਭਾਲਣ ਦੀ ਜ਼ਰੂਰਤ ਹੈ। ਇੱਕ ਇੱਕ ਕੋਰੀਓਗ੍ਰਾਫੀ ਨੇ ਪੇਸ਼ ਕੀਤਾ ਸੀ ਵੀ ਜਿਹੜਾ ਦਰੱਖਤਾਂ ਨੂੰ ਪਾਣੀ ਕੱਟਿਆ ਨਾ ਜਾਵੇ, ਉਹਨਾਂ ਨੂੰ ਪਾਣੀ ਦਿੱਤਾ ਜਾਵੇ। ਇਹ ਬਹੁਤ ਵੱਡਾ ਮੈਸੇਜ ਹੈ ਅਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਆਪਾਂ ਵੱਧ ਤੋਂ ਵੱਧ ਜਿਹੜਾ ਆਪਣਾ ਸਮਾਜ ਇਹਨੂੰ ਹਰਾ ਭਰਾ ਰੱਖੀਏ, ਬੂਟਿਆਂ ਦੀ, ਪੌਦਿਆਂ ਦੀ ਸੰਭਾਲ ਕਰੀਏ ਅਤੇ ਨਵੇਂ ਬੂਟੇ ਲਾਈਏ। ਮੈਂ ਬਲਜਿੰਦਰ ਸਿੰਘ ਜੀ ਨੂੰ, ਸਮੁੱਚੀ ਟੀਮ ਨੂੰ, ਸਾਡੇ ਨਾਲ ਚਰਨਜੀਤ ਵਿਸ਼ਵਕਰਮਾ ਜੀ ਆਏ ਨੇ, ਇਹ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਪ੍ਰੋਗਰਾਮ ਬਹੁਤ ਵਧੀਆ ਅਰੇਂਜ ਕੀਤਾ।
ਜੀ, ਜਿੱਦਾਂ ਕਿ ਵਿਰਸਾ ਘਟਦਾ ਜਾ ਰਿਹਾ ਹੈ, ਬਹੁਤ ਲੋਕਾਂ ਦੇ ਵਿੱਚ ਵੈਸਟਰਨ ਆ ਚੁੱਕਿਆ, ਜਿਵੇਂ ਕਹਿ ਲਓ ਕਿ ਸ਼ਰਾਬਾਂ ਲੋਕੀ ਪੀਂਦੇ, ਨਸ਼ਿਆਂ ਵੱਲ ਜਾ ਰਿਹਾ, ਉਹਨਾਂ ਨੂੰ ਤੁਸੀਂ ਕੀ ਸੇਧ ਦੇਣਾ ਚਾਹੋਗੇ?
Aam Aadmi Party ਇਹ ਜਿਹੜੀ ਹੈ ਸਮਾਜਿਕ ਬੁਰਾਈ ਹੈ, ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਭਾਰਤ ਲੋਕਤੰਤਰ ਹੈ, ਆਜ਼ਾਦ ਹੈ, ਕਿਸੇ ਨੂੰ ਵੀ ਕਿਸੇ ਪਾਸੇ ਜਾਣ ਦੀ ਖੁੱਲ੍ਹ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਜਿਹੜਾ ਵਿਰਸਾ ਉਹਨੂੰ ਜ਼ਰੂਰ ਸੰਭਾਲੀਏ। ਉਹ ਜਲਦੀ ਨੱਥ ਪਾਵਾਂਗੇ, ਕਿਸੇ ਨੂੰ ਵੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ।
ਜੀ, ਜਿੱਦਾਂ ਕਿ ਸਿੱਧੂ ਮੂਸੇਵਾਲਾ ਤੇ ਹਮਲਾ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ ਮੰਦਭਾਗੀ ਘਟਨਾ ਹੋਈ ਹੈ, ਇੱਕ ਕਿਸੇ ਮਾਂ ਦਾ ਪੁੱਤ ਚਲਿਆ ਗਿਆ। ਇਹਦੀ ਇਹਦੀ ਜਾਂਚ ਜਾਰੀ ਹੈ, ਸਿੱਟ ਬਣਾ ਦਿੱਤੀ ਗਈ ਹੈ, ਦੋਸ਼ੀ ਕਿਸੇ ਕੀਮਤ 'ਤੇ ਬਖਸ਼ੇ ਨਹੀਂ ਜਾਣਗੇ।
ਤੁਹਾਨੂੰ ਕੀ ਲੱਗਦਾ, ਗੈਂਗਸਟਰਾਂ ਦਾ ਹੱਥ ਹੈ ਕਿ ਉਗਰਵਾਦੀਆਂ ਦਾ ਕੁਝ ਹੋਇਆ?
ਠੀਕ ਹੈ ਜੀ।
ਕੋਈ ਗੈਂਗਸਟਰਾਂ ਦਾ ਹੱਥ ਹੈ ਕਿ ਉਗਰਵਾਦੀਆਂ?
ਉਹ ਜ਼ਿੰਮੇਵਾਰੀ ਵੀ ਲੈ ਲਈ ਹੈ ਜੀ ਉਹਨਾਂ ਨੇ, ਬੜੀ ਜਲਦੀ ਜਿਹੜੇ ਨੇ ਕਾਨੂੰਨ ਦੇ ਹੱਥ ਉਹਨਾਂ ਦੇ ਗਲ ਤੱਕ ਪਹੁੰਚ ਜਾਣਗੇ।
ਹਾਂਜੀ।
ਧੰਨਵਾਦ।
ਪ੍ਰੋਗਰਾਮ ਕਰਾ ਰਹੇ ਹੋ, ਕਿੰਨਾ ਪ੍ਰੋਗਰਾਮ ਆ ਤੇ ਅਹ, ਕੌਣ ਕਰਾ ਰਿਹਾ?
ਇਹ ਅੱਜ ਲੁਧਿਆਣਾ ਜ਼ੋਨ ਦਾ ਕਲਚਰਲ ਕੰਪੀਟੀਸ਼ਨ ਤੇ ਅ, ਜੋ ਗੇਮਸ ਦਾ ਕੰਪੀਟੀਸ਼ਨ ਹੋਇਆ ਸੀ, ਉਹਦਾ ਇਨਾਮ ਵੰਡ ਸਮਾਰੋਹ ਆ। ਲੁਧਿਆਣਾ ਜ਼ੋਨ ਦੇ ਵਿੱਚ ਲੁਧਿਆਣਾ ਡਿਸਟ੍ਰਿਕਟ ਦੇ, ਨਵਾਂ ਸ਼ਹਿਰ ਡਿਸਟ੍ਰਿਕਟ ਦੇ ਸਾਰੇ ਸਰਕਾਰੀ ਤੇ ਪ੍ਰਾਈਵੇਟ ਆਈਟੀਆਈ ਦੇ ਸਟੂਡੈਂਟਸ ਪਾਰਟੀਸਪੇਟ ਕਰਦੇ ਨੇ। ਅੱਜ ਇਹਨਾਂ ਦਾ ਕਲਚਰ ਕੰਪੀਟੀਸ਼ਨ ਖਤਮ ਹੋਇਆ ਤੇ ਹੁਣ ਇਹਨਾਂ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਊਗਾ ਤੇ ਇਹ Punjab Industrial Training Sports Association ਪਿਟਸਾ ਦੇ ਤਹਿਤ ਹੁੰਦਾ। ਅਸੀਂ ਸਟੂਡੈਂਟ ਦੇ ਕੋਲੋਂ ਦਾਖਲੇ ਵੇਲੇ ਪੰਜਾਹ ਰੁਪਈਆ ਫੀ ਸਪੋਰਟਸ ਫੰਡ ਲੈਂਦੇ ਹਾਂ। ਉਹਨਾਂ ਫੰਡਾਂ ਦੇ ਵਿੱਚੋਂ ਇਹ ਸਾਰਾ ਜਿਹੜਾ ਪ੍ਰੋਗਰਾਮ ਕਰਵਾਇਆ ਜਾਂਦਾ।
ਸਰ, ਜਿਸ ਤਰ੍ਹਾਂ ਜ਼ੋਨਲ ਲੈਵਲ ਦਾ ਕੰਪੀਟੀਸ਼ਨ ਹੈ, ਇਸ ਤੋਂ ਬਾਅਦ ਕੋਈ ਇੰਟਰ ਜ਼ੋਨਲ ਵਗੈਰਾ ਵੀ ਕੋਈ ਇਸ ਤਰ੍ਹਾਂ ਆਰਗੇਨਾਈਜ਼ ਹੋਏਗਾ?
ਹੁਣ ਇਹ ਡਿਪਾਰਟਮੈਂਟ ਨੇ ਸਾਰੇ Punjab ਨੂੰ ਅੱਠ ਜ਼ੋਨਾਂ 'ਚ ਵੰਡਿਆ ਹੋਇਆ। ਇਹ ਜ਼ੋਨ ਦੇ ਕੰਪੀਟੀਸ਼ਨ ਸੀਗਾ ਅੱਜ ਜੋ ਜੋ ਕਿ ਲੁਧਿਆਣਾ ਜ਼ੋਨ। ਇਸ ਤੋਂ ਬਾਅਦ ਸਟੇਟ ਲੈਵਲ ਦਾ ਫੰਕਸ਼ਨ ਹੁੰਦਾ, ਉਹ ਡਿਪਾਰਟਮੈਂਟ ਡਿਸਾਈਡ ਕਰਦਾ।
Okay okay thank.
okay.
ਕੀ ਕਹਿਣਾ ਚਾਹੋਗੇ ਜੋ ਅੱਜ ਫੰਕਸ਼ਨ ਦੇ ਬਾਰੇ?
ਅੱਜ ਸਾਡੇ ਲੁਧਿਆਣੇ ਦੇ ਜਿਹੜੇ I T I ਆਸ-ਪਾਸ ਸਾਰੇ ਸਾਡੇ ਜ਼ੋਨਲ ਲੁਧਿਆਣਾ, ਜਿਹਦੇ ਵਿੱਚ ਤਕਰੀਬਨ ਪੰਜਾਹ ਸੱਠ I T I ਹੈਗੇ ਆ, ਅੱਜ ਸਾਡੇ ਇੱਥੇ ਗੁਰੂ ਨਾਨਕ ਭਵਨ ਦੇ ਵਿੱਚ ਬਹੁਤ ਵਧੀਆ ਕਲਚਰ ਪ੍ਰੋਗਰਾਮ ਬੱਚਿਆਂ ਨੇ ਮਤਲਬ ਤਿੰਨ ਸਾਲ ਬਾਅਦ ਹੋ ਰਿਹਾ, ਕਿਉਂਕਿ ਕੋਵਿਡ ਦੇ ਵਿੱਚ ਇਹ ਹੋਇਆ ਨਹੀਂ ਸੀ। ਅੱਜ ਤਿੰਨ ਸਾਲ ਬਾਅਦ ਤੁਸੀਂ ਦੇਖੋ ਵੀ ਕਿੰਨੇ ਅੱਜ ਬੱਚਿਆਂ ਨੇ ਤਿਆਰੀ ਕੀਤੀ ਹੋਈ ਆ ਔਰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਕਿਉਂਕਿ ਅਸੀਂ ਆਪਣਾ ਪੁਰਾਣਾ ਵਿਰਸਾ ਭੁੱਲਦੇ ਜਾ ਰਹੇ ਹਾਂ। ਸੋ ਇਹ ਜਿਹੜਾ ਕਲਚਰ ਪ੍ਰੋਗਰਾਮ, ਸਾਡਾ ਵਿਰਸਾ ਯਾਦ ਰਹਿੰਦਾ। ਔਰ ਜਿੱਦਾਂ ਤੁਹਾਨੂੰ ਅੱਜ ਕੱਲ੍ਹ ਪਤਾ ਵੀ ਲੋਕੀ ਡਰੱਗੀ ਹੋਈ ਜਾ ਰਹੇ ਆ ਜਾਂ ਹੋਰ ਪਾਸੇ ਲੋਕੀ ਜਾ ਰਹੇ ਆ, ਬੈਟਰ ਆ ਵੀ ਲੋਕਾਂ ਨੂੰ ਇਸ ਪਾਸੇ ਕਲਚਰ ਵੱਲ, ਆਪਣੇ ਪੰਜਾਬੀ ਵੱਲ ਲਾਈਏ, ਤਾਂ ਕਿ ਜਿਹੜਾ ਆਪਣਾ Punjab ਦਾ ਭਵਿੱਖ ਆ ਬਹੁਤ ਅੱਗੇ ਜਾਵੇ ਜੀ।
SMZ Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।